ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ Awaaz E Khalak। ਪਹਿਲੇ ਐਪੀਸੋਡ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਹੈਗਾ ਪੰਜਾਬ ਦੀਆਂ ਵੋਟਾਂ, ਲੋਕ ਸਭਾ ਚੋਣਾਂ ਦੇ ਕਿਹੜੇ ਕਿਹੜੇ ਉਮੀਦਵਾਰ ਜੇਤੂ ਰਹੇ ਨੇ। ਕੁਝ ਸੱਤ ਹਲਕਿਆਂ ਦੀ ਤੁਹਾਨੂੰ ਜਾਣਕਾਰੀ ਦੇ ਦਿੱਤੀ ਆਪਾਂ ਨੇ ਤੇ ਗੱਲਬਾਤ ਕਰਾਂਗੇ ਅੱਠਵੇਂ ਹਲਕੇ ਦੀ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦੁਬਾਰਾ ਹਾਜ਼ਰ ਹੋਣ ਦੇ ਵਿੱਚ।
ਧੰਨਵਾਦ ਜੀ, ਧੰਨਵਾਦ ਢਿੱਲੋਂ ਸਾਹਿਬ, ਧੰਨਵਾਦ।
ਅਹ ਬਰਮ- ਬਰਮਾਲੀਪੁਰ ਸਾਹਿਬ, ਇਹ ਦੱਸੋ ਜਿਹੜੀ ਆਪਣਾ ਲੋਕ ਸਭਾ ਹਲਕਾ ਹੁਸ਼ਿਆਰਪੁਰ ਆ, ਹੁਸ਼ਿਆਰਪੁਰ ਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਜੀ, ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਵਿੱਚ ਭਾਰਤ ਆਮ ਆਦਮੀ ਪਾਰਟੀ ਨੇ ਇੱਕ ਉਮੀਦਵਾਰ ਐਮਐਲਏ ਸੀ ਜਿਹੜਾ ਕਾਂਗਰਸ ਪਾਰਟੀ ਦਾ ਰਾਜਕੁਮਾਰ ਚੱਬੇਵਾਲ, ਵਿਧਾਨ ਸਭਾ ਦੇ ਵਿੱਚ ਉਪ ਨੇਤਾ ਸੀਗਾ, ਉਹ ਹੁਣ ਵੀ ਐਮਐਲਏ ਹਲੇ ਹਾਲ ਦੀ ਘੜੀ, ਪਰ ਅੱਜ ਉਹਨੇ ਚੋਣ ਆ ਜਿਹੜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਜਿੱਤ ਲਈ ਹੈ ਲਗਭਗ ਤਿੰਨ ਲੱਖ ਚੌਵੀ ਸੌ ਦੋ ਵੋਟਾਂ ਦੇ ਨਾਲ, ਚੌਵੀ ਸੌ ਦੋ ਵੋਟਾਂ ਦੇ ਫਰਕ ਨਾਲ ਜਿਹੜੀਆਂ ਵੋਟਾਂ ਨੇ ਉਹਨਾਂ ਨੇ ਪ੍ਰਾਪਤ ਕੀਤੀਆਂ ਤੇ ਲਗਭਗ ਚੁਤਾਲੀ ਹਜ਼ਾਰ ਚਾਰ ਸੌ ਛਿਆਹਠ ਵੋਟਾਂ ਦੇ ਫਰਕ ਨਾਲ ਉਹਨਾਂ ਨੇ ਯਾਮਨੀ ਗੋਮਰ ਨੇ ਬੀਬੀ ਜਿਹੜੇ ਕਾਂਗਰਸ ਪਾਰਟੀ ਦੇ ਉਹਨਾਂ ਨੂੰ ਹਰਾ ਦਿੱਤਾ ਹੈ। ਇਸ ਹਲਕੇ ਦੀ ਇੱਕ ਦਿਲਚਸਪ ਗੱਲ ਕਿ ਇੱਥੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ, ਸਾਬਕਾ ਕੇਂਦਰੀ ਮੰਤਰੀ ਜਿਹੜੇ ਹੁਣੇ ਅਹੁਦਾ ਛੱਡ ਕੇ ਗਏ ਨੇ ਸੋਮਦੱਤ, ਉਹਨਾਂ ਦੀ ਸੋਮ ਪ੍ਰਕਾਸ਼, ਉਹਨਾਂ ਦੀ ਧਰਮ ਪਤਨੀ ਅਨੀਤਾ ਭਾਰਤੀ ਜਨਤਾ ਪਾਰਟੀ ਦੀ ਵੀ ਉਮੀਦਵਾਰ ਸੀ, ਉਹ ਤੀਜੇ ਸਥਾਨ ਤੇ ਰਹੇ ਨੇ, ਉਹਨਾਂ ਦੀ ਪਤਨੀ ਸੀ ਯਾਮਨੀ ਗੋਮਰ ਦੂਜੇ ਸਥਾਨ ਤੇ। ਤੇ ਇਸ ਹਲਕੇ ਦੇ ਵਿੱਚ ਸੋਹਣ ਸਿੰਘ ਠੰਡਲ ਸਾਬਕਾ ਮੰਤਰੀ ਪੰਜਾਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ, ਉਹ ਚੌਥੇ ਸਥਾਨ ਤੇ ਰਹੇ ਨੇ। ਦੋਸਤੋ, ਇਹ ਚੌਥੇ ਸਥਾਨ ਵਾਲਾ ਰਿਕਾਰਡ ਆ ਜਿਹੜਾ ਉਹ ਟੁੱਟ ਨਹੀਂ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਬਹੁਤ ਨਮੋਸ਼ੀਜਨਕ ਹਾਰ ਆਪਾਂ ਇਹ ਕਹਿ ਸਕਦੇ ਹਾਂ, ਕਿਉਂਕਿ ਦੂਜੇ ਤੀਜੇ ਸਥਾਨ ਤੇ ਹਾਰ ਭਾਵੇਂ ਵੋਟਾਂ ਦਾ ਫਰਕ ਜ਼ਿਆਦਾ ਹੋਵੇ ਘੱਟ ਹੋਵੇ ਉਸ ਤਰ੍ਹਾਂ ਦੀ ਨਹੀਂ ਮੰਨੀ ਜਾਂਦੀ ਜਿਸ ਤਰ੍ਹਾਂ ਦੀ ਚੌਥੇ ਨੰਬਰ ਵਾਲੇ ਉਮੀਦਵਾਰ ਦੀ ਹਾਰ। ਸੋਹਣ ਸਿੰਘ ਠੰਡਲ ਚੌਥੇ ਸਥਾਨ ਤੇ ਰਹੇ ਨੇ ਤੇ ਰਾਜਕੁਮਾਰ ਚੱਬੇਵਾਲ ਨੇ ਜਿਹੜੇ ਕਿ ਉਮੀਦਵਾਰ ਸਨ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਚੋਣ ਜਿੱਤ ਲਈ ਹੈ।
ਬਿਲਕੁਲ ਜੀ, ਜੇਕਰ ਗੱਲ ਕਰੀਏ ਇੱਕ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚੋਣ ਲੜ ਰਹੇ ਸੀ ਚਰਨ ਸਿੰਘ ਚੰਨੀ, ਉਹਨਾਂ ਦਾ ਲੋਕ ਸਭਾ ਹਲਕਾ ਸੀ ਜਲੰਧਰ। ਜਲੰਧਰ ਤੋਂ ਵੀ ਕਾਫੀ ਪੂਰਾ ਪਹਿਲਾਂ ਤਾਂ ਫਸਵੀਂ ਟੱਕਰ ਦੱਸ ਰਹੇ ਸੀ, ਜਦੋਂ ਸਵੇਰੇ ਰੁਝਾਨ ਆਉਣਾ ਸਟਾਰਟ ਹੋਏ ਤਾਂ ਨਤੀਜੇ ਕੁਝ ਹੋਰ ਹੀ ਆਏ। ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੋ ਕਿ ਲੋਕ ਸਭਾ ਹਲਕਾ ਜਲੰਧਰ।
ਬਹੁਤ ਚਰਚਿਤ ਲੋਕ ਸਭਾ ਹਲਕਾ ਜਲੰਧਰ, ਜਿੱਥੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਚੋਣ ਲੜੀ ਆ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੂੰ ਹਰਾ ਦਿੱਤਾ ਹੈ। ਤੇ ਇਸ ਹਲਕੇ ਵਿੱਚ ਸਭ ਤੋਂ ਦਿਲਚਸਪ ਕਿ ਦੋ ਤਿੰਨ ਲੱਖ ਨੱਬੇ ਹਜ਼ਾਰ ਤਰਵੰਜਾ ਦੇ ਕਰੀਬ ਵੋਟਾਂ ਉਹਨਾਂ ਨੇ ਪ੍ਰਾਪਤ ਕੀਤੀਆਂ ਨੇ ਤੇ ਉਹਨਾਂ ਦੀ ਵੋਟ ਲੀਡ ਦਾ ਅੰਤਰ ਦੇਖੋ ਤੁਸੀਂ ਕਿ ਕਿੰਨੇ ਚੋਣ ਦਾ ਜਿੱਤੇ ਨੇ। ਹੈਰਾਨੀ ਦੀ ਗੱਲ ਆ ਕਿ ਚੰਨੀ ਸਾਹਿਬ ਇੱਕ ਲੱਖ ਪਝੱਤਰ ਹਜ਼ਾਰ ਨੌ ਸੌ ਤਰਾਨਵੇਂ, ਲਗਭਗ ਛਿਹੱਤਰ ਹਜ਼ਾਰ, ਇੱਕ ਲੱਖ ਛਿਹੱਤਰ ਹਜ਼ਾਰ ਦੇ ਲਗਭਗ ਵੋਟਾਂ ਨਾਲ ਚੋਣ ਜਿੱਤੇ ਨੇ ਚਰਨਜੀਤ ਸਿੰਘ ਚੰਨੀ। ਉਹਨਾਂ ਨੇ ਆਪਣੇ ਵਿਰੋਧੀ ਭਾਰਤੀ ਜਨਤਾ ਪਾਰਟੀ ਦੇ ਸੁਸ਼ੀਲ ਕੁਮਾਰ ਰਿੰਕੂ ਨੂੰ ਹਰਾਇਆ। ਰਿੰਕੂ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਸਨ, ਉਹ ਤੋਂ ਪਹਿਲਾਂ ਕਾਂਗਰਸ ਵਿੱਚੋਂ ਗਏ ਸਨ ਤੇ ਉੱਥੇ ਪਵਨ ਕੁਮਾਰ ਟੀਨੂ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣੇ ਸਨ ਤੇ ਮਹਿੰਦਰ ਸਿੰਘ ਕੇਪੀ ਕਾਂਗਰਸ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਣੇ ਸਨ। ਤੇ ਉੱਥੇ ਦੇ ਲੋਕਾਂ ਨੇ ਇਉਂ ਲੱਗਦਾ ਕਿ ਫੈਸਲਾ ਕਰ ਲਿਆ ਕਿ ਦਲ ਬਦਲੂ ਨੂੰ ਸਬਕ ਸਿਖਾ ਦਿਓ। ਚਰਨਜੀਤ ਸਿੰਘ ਚੰਨੀ ਭਾਵੇਂ ਬਾਹਰਲੇ ਸੀ, ਪਰ ਉਹਨਾਂ ਨੂੰ ਇਹ ਸਮਝਿਆ ਗਿਆ ਕਿ ਉਹ ਕਾਂਗਰਸ ਦੇ ਵਫਾਦਾਰ ਸਿਪਾਹੀ ਨੇ, ਕਾਂਗਰਸ ਦੇ ਕੱਟੜ ਲੀਡਰ ਨੇ, ਕਾਂਗਰਸ ਦੀ ਆਈਡੀਓਲੋਜੀ ਨੇ ਅਪਣਾਏ ਹੋਏ ਨੇ। ਤੇ ਲੋਕਾਂ ਨੇ ਰਿਕਾਰਡ ਤੋੜ ਵੋਟਾਂ ਪਾ ਕੇ ਇੱਕ ਲੱਖ ਪਝੱਤਰ ਹਜ਼ਾਰ ਨੌ ਸੌ ਤਰਾਨਵੇਂ ਦੇ ਕਰੀਬ ਵੋਟਾਂ ਦੇ ਨਾਲ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿਤਾ ਦਿੱਤਾ। ਇਹ ਸੀਟ ਚੰਨੀ ਸਾਹਿਬ ਦੀ ਝੋਲੀ ਪੈ ਗਈ ਹੈ।
ਬਿਲਕੁਲ, ਜੇਕਰ ਗੱਲ ਕਰੀਏ ਇੱਕ ਹੋਰ ਸੀਟ ਹੈਗੀ ਜਿੱਥੇ ਪੂਰੀ ਦੁਨੀਆ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੀ ਤੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਨਜ਼ਰ ਟਿਕੀ ਹੋਈ ਸੀਗੀ, ਤੇ ਖਡੂਰ ਸਾਹਿਬ ਦੀ ਗੱਲ ਕਰਦੇ ਹਾਂ।
ਬਿਲਕੁਲ ਜੀ, ਖਡੂਰ ਸਾਹਿਬ ਲੋਕ।
ਉਹ ਕਾਫੀ ਸਾਲਾਂ ਬਾਅਦ ਪਹਿਲੀ ਵਾਰੀ ਇੱਦਾਂ ਹੋਇਆ ਜੇਲ੍ਹ ਦੇ ਨਜ਼ਰ ਜੇਲ੍ਹ ਦੇ ਵਿੱਚ ਨਜ਼ਰਬੰਦ ਉਮੀਦਵਾਰ ਨੂੰ ਜਿਤਾਇਆ ਗਿਆ, ਜਦ ਕਿ ਸਿਮਰਨਜੀਤ ਸਿੰਘ ਮਾਨ ਹੋਣੀ ਉਸ ਟਾਈਮ ਜਿੱਤੇ ਸੀਗੇ ਤੇ ਵੱਖ-ਵੱਖ ਹੋਰ ਵੀ ਇੱਕ ਦੋ ਲੀਡਰ ਸੀ ਜਿਹੜੇ ਜੇਲ੍ਹ ਦੇ ਵਿੱਚ ਬੈਠ ਕੇ ਜਿੱਤੇ ਸੀ। ਤੇ ਉਸ ਤਰ੍ਹਾਂ ਅੱਜ ਜੇਕਰ ਗੱਲ ਇਹ ਖਡੂਰ ਸਾਹਿਬ ਬਾਰੇ ਜਾਣਕਾਰੀ ਦਿਓ ਸਾਨੂੰ।
ਉੱਨੀ ਸੌ ਉਣਾਨਵੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਇਸ ਹਲਕੇ ਤੋਂ ਚੋਣ ਜਿੱਤਦੇ ਨੇ। ਉਹਨਾਂ ਨੇ ਮਤਲਬ ਬਹੁਤ ਵੱਡੇ ਮਾਰਜਨ ਨਾਲ ਚੋਣ, ਇਹੀ ਹਲਕਾ ਸੀ, ਹੁਣ ਖਡੂਰ ਸਾਹਿਬ ਹਲਕਾ ਹੈ। ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਲੱਖ ਅਠੱਤਰ ਹਜ਼ਾਰ ਬਾਈ ਦੇ ਕਰੀਬ ਵੋਟਾਂ ਦੇ ਨਾਲ ਚੋਣ ਆ ਜਿਹੜੀ ਉਹ ਜਿੱਤੀ ਆ। ਹੈਰਾਨੀ ਦੀ ਗੱਲ ਹੈ ਕਿ ਉਹਨਾਂ ਨੂੰ ਤਿੰਨ ਲੱਖ ਛਿਹੱਤਰ ਹਜ਼ਾਰ ਦੋ ਸੌ ਸਤਾਸੀ ਵੋਟਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਪ੍ਰਾਪਤ ਹੋਈਆਂ ਨੇ।
ਪੰਜਾਂ
ਤੇ ਜੇਲ੍ਹ ਦੇ ਵਿੱਚ ਨੇ, ਐਨ ਐਸ ਏ ਲੱਗੀ ਹੋਈ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਤੇ, ਤੇ ਉਹ ਇਸ ਵੇਲੇ ਉਹਨਾਂ ਦੇ ਰਿਹਾ ਹੋਣ ਦੇ ਜਾਂ ਬਾਹਰ ਆਉਣ ਦੇ ਚਾਂਸ ਨੇ ਜਿਹੜੇ ਬਹੁਤ ਵੱਡੇ ਹੋ ਗਏ ਨੇ। ਭਾਰਤ ਦੇ ਸੰਵਿਧਾਨ ਵਿੱਚ ਬੱਝ ਗਏ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਉਹਨਾਂ ਨੇ ਕੁਲਵੀਰ ਸਿੰਘ ਜੀਰਾ ਨੂੰ ਹਰਾਇਆ ਤੇ ਇੱਥੇ ਤੀਜੇ ਨੰਬਰ ਦੇ ਉੱਤੇ ਆਪਣੇ ਬਲਟੋਹਾ ਸਾਹਿਬ ਚੌਥੇ ਨੰਬਰ ਦੇ ਉੱਤੇ ਰਹੇ ਨੇ। ਸਭ ਤੋਂ ਦਿਲਚਸਪ ਗੱਲ ਕਿ ਪੰਜਾਬ ਦੇ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦੇ ਇਸ ਹਲਕੇ ਤੋਂ ਚੋਣ ਲੜ ਰਹੇ ਸੀ laljitsinghbhullar, ਉਹ ਤੀਜੇ ਸਥਾਨ ਤੇ ਰਹੇ ਨੇ, ਜਿਨ੍ਹਾਂ ਬਾਰੇ ਆਖਿਆ ਜਾਂਦਾ ਕਿ ਬਹੁਤ ਤੇਜ਼ ਆਗੂ ਨੇ, ਉਹ ਕੁਝ ਵੀ ਕਰ ਸਕਦੇ ਨੇ, ਬੋਲਦੇ ਬਹੁਤ ਨੇ।
ਭੁੱਲਰ।
ਪਰ ਦਿਲਚਸਪ ਗੱਲ ਹੈ ਕਿ ਇਸ ਹਲਕੇ ਵਿੱਚ ਸਾਰੇ ਉਮੀਦਵਾਰ ਬਹੁਤ ਬੋਲਣ ਵਾਲੇ ਸਨ। ਸਰਦਾਰ ਕੁਲਵੀਰ ਸਿੰਘ ਜੀਰਾ, ਸਰਦਾਰ ਬਲਟੋਹਾ ਸਾਹਿਬ ਬਹੁਤ ਚਰਚਿਤ ਆਗੂ, ਜਿਨ੍ਹਾਂ ਨੇ ਇੰਨਾ ਹਮਲੇ ਕੀਤੇ ਨੇ ਉੱਤੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਿ ਮੈਂ ਜੇਲ੍ਹ ਵੀ ਉਹਨਾਂ ਤੋਂ ਵੱਧ ਕੱਟੀ ਹੈ, ਮੈਂ ਪੰਥਕ ਹਾਂ, ਮੈਂ ਵੱਡਾ, ਮੈਂ ਮੈਂ ਬਹੁਤ ਕੁਛ ਹਾਂ। ਤੇ ਵਿਰਸਾ ਸਿੰਘ ਵਲਟੋਹਾ ਨੂੰ ਚੌਥੇ ਸਥਾਨ ਤੇ ਰਹਿਣਾ ਪਿਆ ਇਸ ਲੋਕ ਸਭਾ ਹਲਕੇ ਦੇ ਵਿੱਚੋਂ। ਸੋ ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਚੋਣ ਜਿੱਤ ਲਈ ਹੈ।
ਬਿਲਕੁਲ, ਜੇਕਰ ਆਪਾਂ ਗੱਲ ਕਰੀਏ ਪੰਜਾਬ ਦਾ ਮੰਨੇ ਜਾਂਦੇ ਦਿਲ ਵਪਾਰਕ ਹੱਬ ਲੁਧਿਆਣਾ, ਲੁਧਿਆਣੇ ਵਿੱਚ ਵੀ ਇੱਕ ਪਾਸਿਓਂ ਕਾਫੀ ਦੂਰ ਤੋਂ ਲਿਆ ਕੇ ਲੀਡਰ ਖੜਾਏ ਗਈ ਕਾਂਗਰਸ ਪਾਰਟੀ ਵੱਲੋਂ।
ਵਪਾਰਕ ਹੱਬ ਲੁਧਿਆਣਾ।
ਇੱਕ ਪਾਸੇ ਸੀਟਿੰਗ ਐਮਪੀ ਖੜ੍ਹੇ ਸੀਗੇ, ਦੂਜੇ ਪਾਸੇ ਇੱਕ ਐਮ ਐਲ ਏ ਖੜ੍ਹੇ ਸੀ, ਉਹਨਾਂ ਦੇ ਬਾਰੇ ਵੀ ਜਾਣਕਾਰੀ ਦਿਓ ਕੀ ਹੈਗੀ ਆ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਇਸ ਚੋਣ ਵਿੱਚ ਉਤਾਰ ਦਿੱਤਾ ਗਿਆ ਜੀ ਲੁਧਿਆਣੇ ਲੋਕ ਸਭਾ ਹਲਕੇ ਤੋਂ। ਕਿਉਂ? ਕਿਉਂਕਿ ਰਵਨੀਤ ਸਿੰਘ ਬਿੱਟੂ ਕਾਂਗਰਸ ਪਾਰਟੀ ਛੱਡ ਕੇ ਗਏ ਸੀ, ਪਰ ਇਸ ਹਲਕੇ ਵਿੱਚ ਰਵਨੀਤ ਸਿੰਘ ਬਿੱਟੂ ਨੇ ਬਹੁਤ ਅੱਛਾ ਪ੍ਰਦਰਸ਼ਨ ਮੈਂ ਸਮਝਦਾ ਕੀਤਾ, ਉਹ ਦੂਜੇ ਸਥਾਨ ਤੇ ਰਹੇ ਨੇ ਤੇ ਵੋਟਾਂ ਦਾ ਫਰਕ ਵੀ ਬਹੁਤ ਥੋੜਾ ਲੱਗਦਾ ਮੈਨੂੰ। ਤੇ ਲੁਧਿਆਣਾ 'ਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਦੋ ਲੱਖ ਅਠਾਸੀ ਹਜ਼ਾਰ ਤਿੰਨ ਸੌ ਵੋਟ ਆ ਜਿਹੜੀ ਉਹ ਕਰੀਬ ਪੈਂਦੀ ਆ, ਤੇ ਦੋ ਛੱਬੀ ਹਜ਼ਾਰ ਛੇ ਸੌ ਅੜਤਾਲੀ ਵੋਟਾਂ ਤੇ ਮੈਨੂੰ ਲੱਗਦਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੱਤਦੇ ਨੇ।
ਜੇਤੂ ਰਹੇ।
ਬਹੁਤ ਫਰਕ ਜਿਹੜਾ ਉਹ ਥੋੜ੍ਹਾ ਹੈ। ਬਹੁਤ ਅੱਛਾ ਮੁਕਾਬਲਾ ਮੈਂ ਸਮਝਦਾ ਕੀਤਾ ਹੈ। ਇੱਥੇ ਰਵਨੀਤ ਸਿੰਘ ਬਿੱਟੂ ਦੂਜੇ ਤੇ, ਸੁਸ਼ੀਲ ਪ੍ਰਾਸ਼ਰ, ਅਸ਼ੋਕ ਪ੍ਰਾਸ਼ਰ ਪੱਪੀ ਤੀਜੇ ਸਥਾਨ ਤੇ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਰਣਜੀਤ ਸਿੰਘ ਢਿੱਲੋਂ ਸਾਹਿਬ ਨੂੰ ਇੱਥੇ ਵੀ ਚੌਥਾ ਸਥਾਨ ਸਥਾਨ
ਉੱਥੇ ਵੀ ਚੌਥਾ, ਜਿਹੜਾ ਅਕਾਲੀ ਦਲ ਹੈਗਾ ਚੌਥਾ ਸਥਾਨ ਆਪਣਾ ਛੱਡਿਆ ਨਹੀਂ ਹੈਗਾ।
ਹਾਂਜੀ ਹਾਂ, ਇੱਥੇ ਵੀ ਚੌਥਾ ਸਥਾਨ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਾਪਤ ਹੋਇਆ। ਅਮਰਿੰਦਰ ਸਿੰਘ ਰਾਜਾ ਵੜਿੰਗ ਚੋਣ ਜਿੱਤੇ ਨੇ ਜੀ ਲੁਧਿਆਣਾ ਲੋਕ ਸਭਾ ਹਲਕੇ ਤੋਂ।
ਬਿਲਕੁਲ। ਬ੍ਰਹਮਾਲੀਪੁਰ ਸਾਹਿਬ, ਜੇਕਰ ਆਪਾਂ ਦਰਸ਼ਕਾਂ ਨਾਲ ਗੱਲ ਕਰੀਏ, ਮਹਾਰਾਜਿਆਂ ਦਾ ਸ਼ਹਿਰ ਪਟਿਆਲਾ, ਪਟਿਆਲੇ ਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ। ਉੱਥੇ ਇੱਕ ਪਾਸੇ ਮਹਾਰਾਣੀ ਪ੍ਰਨੀਤ ਕੌਰ ਖੜ੍ਹੀ ਸੀ, ਦੂਜੇ ਪਾਸੇ ਗਾਂਧੀ ਸਾਹਿਬ ਸੀਗੇ, ਤੀਜੇ ਪਾਸੇ ਇੱਕ ਸਿਹਤ ਮੰਤਰੀ ਖੜ੍ਹੇ ਸੀਗੇ ਪੰਜਾਬ ਦੇ, ਉਹਨਾਂ ਬਾਰੇ ਵੀ ਜਾਣਕਾਰੀ ਦਿਓ ਪਲੀਜ਼।
ਭਾਰਤੀ ਜਨਤਾ ਪਾਰਟੀ ਨੇ ਇਸ ਹਲਕੇ ਵਿੱਚ ਬੀਬੀ ਪ੍ਰਨੀਤ ਕੌਰ, ਮਹਾਰਾਜਾ ਅਮਰਿੰਦਰ ਸਿੰਘ ਦੀ ਧਰਮ ਪਤਨੀ ਨੇ ਬਹੁਤ ਅੱਛਾ ਪ੍ਰਦਰਸ਼ਨ ਐਜ਼ ਏ ਉਮੀਦਵਾਰ ਕੀਤਾ। ਹੁਣ ਉਹ ਪ੍ਰਨੀਤ ਕੌਰ ਨੇ ਜਿਹੜੇ ਉਹ ਭਾਵੇਂ ਤੀਜੇ ਸਥਾਨ ਤੇ ਰਹਿ ਗਏ, ਪਰੰਤੂ ਇੱਕ ਵਾਰ ਉਹ ਮੁਕਾਬਲੇ ਦੇ ਵਿੱਚ ਸਵੇਰੇ ਸਵੇਰੇ ਵੇਖਣ ਨੂੰ ਮਿਲਦੇ ਸੀ। ਤਿੰਨ ਲੱਖ ਛਪੰਜਾ ਸੌ ਸੋਲਾਂ ਵੋਟਾਂ ਨੇ ਜਿਹੜੀਆਂ ਡਾਕਟਰ ਧਰਮਵੀਰ ਗਾਂਧੀ, ਜਿਹੜੇ ਕਿ ਕਿਸੇ ਵੇਲੇ ਆਮ ਆਦਮੀ ਪਾਰਟੀ ਦੇ ਐਮਪਰ ਰਹੇ, ਮੈਂਬਰ ਪਾਰਲੀਮੈਂਟ ਰਹੇ ਨੇ, ਉਹਨਾਂ ਨੂੰ ਪ੍ਰਾਪਤ ਹੋਈਆਂ ਨੇ ਤੇ ਚੌਦਾਂ ਹਜ਼ਾਰ ਇਕੱਤੀ ਵੋਟਾਂ ਦੇ ਫਰਕ ਨਾਲ ਉਹਨਾਂ ਨੇ ਚੋਣ ਆ ਜਿਹੜੀ ਉਹ ਜਿੱਤੀ ਆ ਉੱਥੋਂ। ਡਾਕਟਰ ਧਰਮਵੀਰ ਗਾਂਧੀ ਰਾਹੁਲ ਗਾਂਧੀ ਦੀ ਪਸੰਦ ਨੇ, ਇੱਕ ਮਿਸ਼ਨਰੀ ਟਾਈਪ ਦੇ ਆਦਮੀ ਨੇ, ਆਪਣਾ ਹਸਪਤਾਲ ਹਾਰਟ ਦੇ ਡਾਕਟਰ ਨੇ, ਸੋਸ਼ਲ ਵਰਕਰ ਨੇ, ਬਹੁਤ ਅੱਛੇ ਬਹੁਤ ਅੱਛੇ, ਉਹਨਾਂ ਦੀ ਲੈਫਟ ਸੋਚ ਵੀ ਕਿਤੇ ਕਿਤੇ ਦੇਖਣ ਨੂੰ ਮਿਲਦੀ ਰਹੀ ਆ। ਪਰੰਤੂ ਰਾਹੁਲ ਗਾਂਧੀ ਦੇ ਐਸੇ ਫਿੱਟ ਆਏ ਕਿ ਉਹਨਾਂ ਨੇ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਤੇ ਉਹਨਾਂ ਨੇ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ ਨੂੰ ਹਰਾਇਆ, ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾਇਆ ਤੇ ਇੱਥੇ ਵੀ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ, ਅਰਬਾਪਤੀ ਉਮੀਦਵਾਰ ਨੇ ਜਿਹੜੇ ਐਨ ਕੇ ਸ਼ਰਮਾ, ਦੇਖਿਆ ਜਾਂਦਾ ਸੀ ਕਿ ਸ਼ਰਮਾ ਸਾਹਿਬ ਬਹੁਤ ਅੱਛੀ ਲੀਡ ਤੇ ਜਿੱਤਣਗੇ, ਬਹੁਤ ਅੱਛੀ ਲੀਡ ਲੈ ਕੇ ਮਤਲਬ ਮੁਕਾਬਲਾ ਕਰਨਗੇ, ਪਰੰਤੂ ਐਨ ਕੇ ਸ਼ਰਮਾ ਨੂੰ ਬਹੁਤ ਨਮੋਸ਼ੀਜਨਕ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਉਹ ਚੌਥੇ ਸਥਾਨ ਤੇ ਰਹੇ ਨੇ ਜੀ। ਇਹ ਧਰਮਵੀਰ ਗਾਂਧੀ ਸਾਹਿਬ ਨੇ ਇਹ ਚੋਣ ਜਿੱਤੀ ਹੈ।
ਬਿਲਕੁਲ। ਜੇਕਰ ਆਪਾਂ ਗੱਲ ਕਰੀਏ ਪੂਰੇ ਪੰਜਾਬ ਦੀਆਂ ਇੱਕ ਹੋਰ ਜਿਹੜੀ ਹੈਗੀ ਆ ਲੋਕ ਸਭਾ ਹਲਕੇ ਦੇ ਉੱਪਰ ਨਜ਼ਰਾਂ ਸੀਗੀਆਂ, ਇਹ ਆਪਣਾ ਤੇਰ੍ਹਵਾਂ ਆਖਰੀ ਹੈਗਾ ਇਹ ਜਿਹੜਾ ਦਰਸ਼ਕਾਂ ਨੂੰ ਦੱਸ ਦਈਏ, ਇਹ ਸੰਗਰੂਰ ਲੋਕ ਸਭਾ ਹਲਕਾ ਸੰਗਰੂਰ। ਸੰਗਰੂਰ ਦੇ ਇੱਕ ਪਾਸੇ ਸਿਮਰਨ ਸਿੰਘ ਮਾਨ, ਦੂਜੇ ਪਾਸੇ ਖਹਿਰਾ ਸਾਹਿਬ, ਤੀਜੇ ਪਾਸੇ ਮੰਤਰੀ ਸਾਹਿਬ ਐਮ ਐਲ ਏ ਸਾਹਿਬ ਖੜ੍ਹੇ ਸੀ ਇਹਨਾਂ ਦੇ, ਅਤੇ ਕਾਫੀ ਫਸਵਾਂ ਟੱਕਰ ਸੀਗੀ, ਅਤੇ ਉਹਦੇ ਬਾਰੇ ਵੀ ਜਾਣਕਾਰੀ ਦਿਓ।
ਸੰਗਰੂਰ ਤੇ ਬੜੀਆਂ ਲੋਕਾਂ ਦੀ ਨਿਗਾਹ ਸੀ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆਏ ਹਾਂ, Awaaz E Khalak ਵੱਲੋਂ ਪਹਿਲੇ ਨੰਬਰ ਤੇ ਮੀਤ ਹੇਅਰ ਜੀ ਨੂੰ ਰੱਖਿਆ ਜਾਂਦਾ ਸੀ ਕਿ ਮੀਤ ਹੇਅਰ ਬਹੁਤ ਅੱਛੇ ਮੁਕਾਬਲੇ ਦੇ ਵਿੱਚ ਨੇ ਤੇ ਐਸਾ ਹੀ ਹੋਇਆ। ਗੁਰਮੀਤ ਸਿੰਘ ਮੀਤ ਹੇਅਰ ਕੈਬਨਿਟ ਮੰਤਰੀ ਪੰਜਾਬ ਚੋਣ ਜਿੱਤ ਗਏ ਨੇ। ਆਮ ਆਦਮੀ ਪਾਰਟੀ ਦੇ ਜਿਹੜੀਆਂ ਦੋ ਸੀਟਾਂ ਜਿੱਤੀਆਂ ਨੇ ਉਹਦੇ ਵਿੱਚ ਇੱਕ ਇਹ ਆ ਸੰਗਰੂਰ ਤੇ ਦੂਸਰੀ ਆਨੰਦਪੁਰ ਸਾਹਿਬ। ਦੋ ਸੀਟਾਂ ਪੰਜਾਬ ਦੇ ਵਿੱਚੋਂ ਮਿਲੀਆਂ ਨੇ। ਕਾਂਗਰਸ ਪਾਰਟੀ ਨੂੰ ਸੱਤ ਸੀਟਾਂ ਨੇ ਪੰਜਾਬ ਦੇ ਵਿੱਚ ਮਿਲੀਆਂ ਨੇ। ਹਾਲਾਂਕਿ ਉੱਪਰਲੇ ਲੈਵਲ ਤੇ ਦੋਨਾਂ ਪਾਰਟੀਆਂ ਦਾ ਅਲਾਇੰਸ ਸੀ, ਪੰਜਾਬ ਵਿੱਚ ਇਹ ਨਹੀਂ ਹੋ ਸਕਿਆ। ਤੇ ਇਸ ਵੇਲੇ ਸੰਗਰੂਰ ਦੇ ਵਿੱਚ ਗੁਰਮੀਤ ਸਿੰਘ ਮੀਤ ਹੇਅਰ ਨੂੰ ਜਿਹੜਾ ਵੋਟਾਂ ਪਈਆਂ ਤਿੰਨ ਲੱਖ ਚੌਂਹਠ ਹਜ਼ਾਰ ਪਚਾਸੀ ਦੇ ਕਰੀਬ ਵੋਟਾਂ ਜਿਹੜੀਆਂ ਪੈਂਦੀਆਂ ਨੇ, ਸੱਤ ਉਹਨਾਂ ਦੇ ਵਿੱਚ ਇੱਕ ਲੱਖ ਬਹੱਤਰ ਹਜ਼ਾਰ ਪੰਜ ਸੌ ਸੱਠ ਵੋਟਾਂ ਦੀ ਲੀਡ ਆ ਜਿਹੜੀ ਉਹ ਦੱਸੀ ਜਾ ਰਹੀ ਆ। ਤੇ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੂੰ ਸਖਤ ਮੁਕਾਬਲੇ ਦੇ ਵਿੱਚ ਵੇਖਿਆ ਜਾਂਦਾ ਸੀ, ਉਹ ਵੀਹ ਮੁਕਾਬਲੇ ਦੇ ਵਿੱਚ ਸਨ, ਉਹ ਤੀਜੇ ਸਥਾਨ ਤੇ ਰਹਿ ਚੁੱਕੇ ਨੇ। ਦੂਜੇ ਤੇ ਕਾਂਗਰਸ ਪਾਰਟੀ ਦੇ ਤੇਜ਼ ਤਰਾਰ ਆਗੂ ਸਰਦਾਰ ਸੁਖਪਾਲ ਸਿੰਘ ਖਹਿਰਾ ਇੱਥੇ ਚੋਣ ਮੈਦਾਨ ਦੇ ਵਿੱਚ ਉਤਰੇ ਸਨ ਤੇ ਉਹਨਾਂ ਨੂੰ ਦੂਜਾ ਸਥਾਨ ਮਿਲਿਆ, ਸਿਮਰਨਜੀਤ ਸਿੰਘ ਮਾਨ ਨੂੰ ਤੀਜਾ ਤੇ ਭਾਰਤੀ ਜਨਤਾ ਪਾਰਟੀ ਦੇ ਅਰਵਿੰਦ ਖੰਨਾ ਨੂੰ ਚੌਥਾ ਸਥਾਨ। ਪਰ ਦੁੱਖ ਇਸ ਗੱਲ ਦਾ ਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਹੋਰ ਪਛੜ ਗਿਆ। ਇੱਥੇ ਇਕਬਾਲ ਸਿੰਘ ਝੁੰਦਾ, ਸਾਬਕਾ ਵਿਧਾਇਕ, ਜ਼ਿਲ੍ਹਾ ਪ੍ਰਧਾਨ, ਉਹ ਪੰਜਵੇਂ ਸਥਾਨ ਤੇ ਚਲੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਨਮੋਸ਼ੀਜਨਕ ਹਾਰ ਇਸ ਹਲਕੇ ਦੇ ਵਿੱਚ ਸੰਗਰੂਰ ਲੋਕ ਸਭਾ ਤੋਂ ਵੇਖਣ ਨੂੰ ਮਿਲੀ ਆ ਤੇ ਸ੍ਰੀ ਗੁਰਮੀਤ ਸਿੰਘ ਮੀਤ ਹੇਅਰ ਇਸ ਹਲਕੇ ਤੋਂ ਚੋਣ ਜਿੱਤ ਕੇ ਇਸ ਹਲਕੇ ਦੇ ਮੈਂਬਰ ਪਾਰਲੀਮੈਂਟ ਨੇ ਜਿਹੜੇ ਉਹ ਬਣੇ ਨੇ।
ਬਹੁਤ ਬਹੁਤ ਧੰਨਵਾਦ ਬ੍ਰਹਮਾਲੀਪੁਰ ਸਾਹਿਬ ਤੁਹਾਡਾ। ਦੋਸਤੋ, ਇਹ ਤੁਹਾਨੂੰ ਗੱਲਬਾਤ ਕੀਤੀ ਹੈ ਦੋ ਭਾਗਾਂ ਦੇ ਵਿੱਚ, ਜਿਹੜਾ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਤੇਰਾਂ ਦੇ ਤੇਰਾਂ ਹਲਕਿਆਂ ਦਾ ਤੁਹਾਨੂੰ ਰਿਜ਼ਲਟ ਦੱਸਿਆ ਹੈਗਾ, ਦੱਸਣ ਦੀ ਕੋਸ਼ਿਸ਼ ਕੀਤੀ ਆ ਤੇ ਆਸ ਆ ਵੀ ਤੁਹਾਨੂੰ ਪੂਰਾ ਇਹ ਤੇ ਚੰਗੀ ਤਰ੍ਹਾਂ ਸੁਣੋਗੇ, ਸੁਣਿਆ ਹੋਣਾ ਤੇ ਕਿਸ ਤਰ੍ਹਾਂ ਲੱਗਿਆ ਇਹਦੇ ਬਾਰੇ ਵੀ ਸਾਨੂੰ ਥੱਲੇ ਕਮੈਂਟਾਂ ਦੇ ਵਿੱਚ ਜਾਣਕਾਰੀ ਦਿੰਦੇ ਰਹੋ। ਤੁਸੀਂ ਵੇਖਦੇ ਰਹੋ Awaaz E Khalak। ਇਹਨੂੰ ਸਾਡਾ ਜਿਹੜਾ ਚੈਨਲ ਆ ਪੰਜਾਬੀ ਦੇ ਵਿੱਚ YouTube ਦੇ ਉੱਪਰ ਲਿਖਿਆ ਗਿਆ Awaaz E Khalak, ਜਿਹਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਵਾਂਗੇ। ਜਦ ਤੱਕ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।